और जिला संगरूर में किसान जत्थेबंदियों ने मिलकर bjp के नए दफ्तर के उद्घाटन समारोह को रोकते हुए वहां पर दफ्तर के सामने ही धरना प्रदर्शन करना शुरू कर दिया। वहीं मीडिया के साथ जानकारी साझा करते हुए किसानों ने कहा कि bjp पूरे पंजाब के अलग अलग जिलों में अपने नए दफ्तर खोल रही है और जैसे कि हम सभी को पता है कि केंद्र सरकार ने किसानों के खिलाफ जो ऑर्डिनेंस को पास कर कानून लागू करने के लिए जो प्रस्ताव रखे हैं, उसका वो विरोध कर रहे हैं और उसी के चलते पंजाब में bjp यहाँ अपना अस्तित्व बढ़ाना चाहती है। और इसी संबंध में आज संगरूर में और अलग अलग जिलों में किसानों के जत्थेबंदियां ने इन दफ्तरों के सामने रोष प्रदर्शन किया। साथ में उन्होंने ये भी कहा कि जब तक केंद्र सरकार उनकी बात नहीं सुनती, तब तक पंजाब में bjp के खिलाफ ऐसे ही प्रदर्शन चलते रहेंगे।
ਗੋਬਿੰਦ ਸਿੰਘ ਮੰਗਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਸੰਗਰੂਰ।
ਗੋਬਿੰਦ ਸਿੰਘ ਜੀ, ਅੱਜ bjp ਦੇ ਦਫ਼ਤਰ ਦਾ ਘਿਰਾਓ ਕੀਤਾ, ਕੀ?
ਕਿਉਂਕਿ ਇਹਨਾਂ ਨੇ ਅੱਜ ਉਦਘਾਟਨ ਕਰਨਾ ਸੀ ਉਰੇ bjp ਨੇ ਸੰਗਰੂਰ ਦੇ ਵਿੱਚ। ਸਾਨੂੰ ਪਤਾ ਲੱਗਿਆ ਵੀ bjp ਆਪਦੇ ਦਫ਼ਤਰ ਦਾ ਉਦਘਾਟਨ ਕਰ ਰਹੀ ਹੈ। ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਤਾਂ ਘਿਰਾਓ ਕੀਤਾ ਹੈਗਾ। ਇਹਨਾਂ ਦੇ ਕੌਮੀ ਪ੍ਰਧਾਨ ਨੇ ਵੀ ਆਉਣਾ ਸੀਗਾ, ਉਹ ਵੀ ਮਤਲਬ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੇ ਰੋਹ ਤੋਂ ਡਰਦਾ ਮਾਰਿਆ ਪਿੱਛੇ ਮੁੜ ਗਿਆ। ਜਾਣੀ ਜਿਹੜੇ ਇਹ ਦਫ਼ਤਰ ਖੋਲ੍ਹ ਰਹੇ ਨੇ ਪੰਜਾਬ ਪੱਧਰ ਦੇ ਉੱਤੇ, ਅੱਜ ਇਹਨਾਂ ਨੇ ਕਈ ਦਫ਼ਤਰਾਂ ਦਾ ਉਦਘਾਟਨ ਕਰਨਾ ਤੇ ਸਾਰੇ ਦਫ਼ਤਰਾਂ ਦੇ ਸੀਲ ਕੀਤੇ ਗਏ, ਬੰਦ ਕੀਤੇ ਗਏ, ਘਿਰਾਓ ਕੀਤਾ ਗਿਆ। ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਇਹ ਪੰਜਾਬ ਦੇ ਵਿੱਚ ਜਿਹੜੇ ਤਿੰਨ ਆਰਡੀਨੈਂਸ ਸਰਕਾਰ ਲੈ ਕੇ ਆਈ ਹੈ, ਉਹਨਾਂ ਨੂੰ ਵਾਪਸ ਨਹੀਂ ਕੀਤਾ ਜਾਂਦਾ।
bjp ਦਾ ਦਾਅਵਾ ਹੈ ਕਿ ਅਸੀਂ ਜਿਹੜੇ ਪੰਜਾਬ ਦੇ ਵਿੱਚ ਨੇ ਚੋਣਾਂ ਵੀ ਪੂਰੀ ਪੰਜਾਬ 'ਚ ਲੜਾਂਗੇ ਤੇ ਵੱਡੀ ਜਿੱਤ ਵੀ ਜਿਹੜੀ ਹਾਸਲ ਕਰਾਂਗੇ।
ਉਹ ਸਮਾਂ ਦੱਸੂਗਾ, ਜਦੋਂ ਸਮਾਂ ਚੋਣਾਂ ਦਾ ਆਊਗਾ। ਇਹ ਚੋਣਾਂ ਤਾਂ ਲੜਨਗੇ ਜਿਹਨਾਂ ਦਾ ਵਜੂਦ ਬਚੂਗਾ, ਇਹਨਾਂ ਦੀ ਹੋਂਦ ਬਚੂਗੀ। ਅਸੀਂ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਹੋਂਦ ਖਤਮ ਕਰਤੀ, ਹੁਣ ਸ਼ਹਿਰਾਂ 'ਚੋਂ ਖਤਮ ਕਰਨ ਵਾਸਤੇ ਲੱਗੇ ਹੋਏ ਹਾਂ। ਜੇ ਅਗਰ ਇਹਨੇ ਹੋਂਦ ਬਚਾਉਣੀ ਹੈ ਤਾਂ bjp ਸੈਂਟਰ ਸਰਕਾਰ ਨਾਲ ਗੱਲ ਕਰੇ, ਜਿਹੜੇ ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ, ਇੰਡੀਆ ਦੇ ਕਿਸਾਨ ਆਰਡੀਨੈਂਸ ਨਹੀਂ ਚਾਹੁੰਦੇ, ਉਹਨਾਂ ਨੂੰ ਵਾਪਸ ਕਰਵਾਵੇ ਜੇ ਆਪਣੀ ਹੋਂਦ ਪੰਜਾਬ ਦੇ ਵਿੱਚ ਬਚਾਉਣੀ ਹੈ।
संगरूर से ब्यूरो रिपोर्ट, SMZ news.